ਮੈਨੂੰ ਤੇ ਨਾ ਇੱਕੋ ਹੀ ਫਿਕਰ ਵੱਢ ਵੱਢ ਕੇ ਖਾਈ ਜਾਣ ਡਿਆ ਵਾ। ਭੈਣ ਜੀ ਨੇ ਉਹਨੂੰ ਖਿਲਾ ਤੇ ਦਿੱਤਾ ਵਾ, ਜੇ ਉਹਨੇ ਪੈਸੇ ਨਾ ਨਾ ਦਿੱਤੇ ਫੇਰ ਵੇਖੀ। ਹੈ ਵੀ ਤੇਜ਼ ਵਾ, ਇਹ ਨਾ ਹੋਵੇ ਕੱਪੜੇ ਪਾਵੇ ਤੇ ਪੇਕੇ ਨਿਕਲ ਜੇ। ਕੀ ਕਰਾਂ ਹੁਣ? ਮੇਰਾ ਇਰਾਦਾ ਬਣ ਡਿਆ ਵਾ ਵੀ ਭੈਣ ਜੀ ਨੂੰ ਮਾਰਾਂ ਆਵਾਜ਼ ਤੇ ਉਹਦੇ ਨਾਲ ਗੱਲ ਕਰਾਂ ਵੀ ਇਹ ਤੇ ਨਹੀਂ ਤਾਂ ਕੰਮ ਖਰਾਬ ਹੋ ਜਾਣਾ ਵਾ। ਭੈਣ ਜੀ ਅੰਦਰ ਵਾ ਲੱਗਦਾ, ਮਾਰਦੀ ਆਂ ਆਵਾਜ਼ ਪਹਿਲਾਂ। ਭੈਣ ਜੀ, ਬਾਹਰ ਆਇਓ ਹਾਂ।
ਰਮਨ ਆਵਾਜ਼ਾਂ ਮਾਰਨ ਡਈ ਆ?
ਆਇਓ ਜਰੀ ਕੁ।
ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਇੱਥੇ ਨਹੀਂ ਮੈਂ ਗੱਲ ਕਰਨੀ, ਉੱਥੇ ਆਓ ਹਵੇਲੀ ਵੱਲ, ਗੱਲ ਕਰਨੀ ਕੋਈ ਤੁਹਾਡੇ ਨਾਲ।
ਚੱਲ ਆ ਦੱਸ।
ਆਜੋ ਭੈਣ ਜੀ। ਗੱਲ ਤੁਹਾਡੇ ਨਾਲ ਮੈਂ ਇਹ ਕਰਨੀ ਸੀਗੀ ਵੀ ਜੋਤ ਨੂੰ ਖੁੱਲੀ ਤੇ ਛੱਡਤਾ ਵਾ ਆਪਾਂ।
ਹਾਂ।
ਮੈਨੂੰ ਡਰ ਹੀ ਲੱਗੀ ਜਾਣ ਡਿਆ ਵਾ, ਹੈ ਆ ਤੇਜ਼, ਇਹ ਨਾ ਹੋਵੇ ਵੀ ਅਸੀਂ ਕਿਤੇ ਅੰਦਰ ਜਾਈ ਤੇ ਲੰਮੇ ਪੈ ਜਾਈਏ ਘੜੀ, ਵੀ ਬਾਹਰ ਤੇ ਠੰਡ ਗੋਡੇ ਗੋਡੇ ਆ, ਅਗਲੀ ਪਾਵੇ ਕੱਪੜੇ ਤੇ ਪੇਕੇ ਨਿਕਲ ਜੇ, ਸਾਨੂੰ ਲੈਣੀਆਂ ਦੀਆਂ ਦੇਣੀਆਂ ਪੈ ਜਾਣੀਆਂ ਜੇ ਉਹਨੇ ਆਹ ਕੰਮ ਕਰਤਾ ਤੇ।
ਹੂੰ ਹੂੰ।
ਹੁਣ ਨਾ ਜਿੰਨਾ ਵੀ ਮੁੱਦਾ ਵਾ ਨਾ ਸਾਰਾ ਤੁਸੀਂ ਸੰਭਾਲਣਾ, ਮੈਨੂੰ ਨਹੀਂ ਪਤਾ ਕਿੱਦਾਂ ਸੰਭਾਲਣਾ ਤੁਸੀਂ।
ਤੈਨੂੰ ਮੇਰੇ ਤੇ ਯਕੀਨ ਨਹੀਂਗਾ? ਜੇ ਹੁਣ ਮੈਂ ਸੱਦਿਆ ਨਾ ਤਾਂ ਹੁਣ ਯਕੀਨ ਹੀ ਕਰ ਮੇਰੇ ਤੇ। ਮੈਂ ਤੈਨੂੰ ਕਿਹਾ ਸੀ ਨਾ ਵੀ ਜੋ ਮੈਂ ਕਹੂੰਗੀ ਨਾ ਉਹ ਮੰਨੂਗੀ। ਮੈਂ ਇਹਨੂੰ ਮਨਾ ਲਿਆ ਆ, ਤੂੰ ਬਸ ਹੌਸਲਾ ਕਰ।
ਭੈਣ ਜੀ, ਯਕੀਨ ਤੇ ਮੈਨੂੰ ਤੁਹਾਡੇ ਤੇ ਹੈਗਾ ਵਾ, ਤਾਂ ਹੀ ਤੁਹਾਨੂੰ ਮੈਂ ਸੱਦਿਆ ਵਾ ਵੀ ਮੇਰੀ ਭੈਣ ਵਾ ਤੇ ਮੇਰੇ ਵੱਲ ਦੀ ਗੱਲ ਕਰੂ। ਪਰ ਹੁਣ ਯਕੀਨ ਉਹਦਾ ਹੈ ਨਹੀਂਗਾ ਨਾ, ਪੈਸਾ ਵੇਖ ਕੇ ਤਾਂ ਵੱਡੇ ਵੱਡੇ ਡੋਲ ਜਾਂਦੇ ਆ। ਇਹ ਕਿਹਦੇ ਪਾਣੀ ਹਾਰ ਵਾ, ਉੱਤੋਂ ਇਹਦੇ ਪੇਕੇ ਵੀ ਉਦਾਂ ਦੇ ਆ, ਕਿਤੇ ਇਹ ਨਾ ਹੋਵੇ ਵੀ ਪੈਸੇ ਲੈ ਜਾਂ ਤੇ ਭਰਾ ਭਰਜਾਈ ਨੂੰ ਖੜਕੇ ਦੇ ਦਾਂ, ਉਹ ਆਪਣਾ ਘਰ ਕੁੱਲਾ ਬਣਾ ਲੈਣਗੇ ਵਧੀਆ ਤਰੀਕੇ ਨਾਲ ਜਾਂ ਪੈਲੀ ਖਰੀਦ ਲੈਣਗੇ। ਇਸੇ ਗੱਲ ਦਾ ਡਰ ਜੇ, ਹੋਰ ਨਹੀਂ ਮੈਨੂੰ ਕੋਈ ਵੀ ਡਰ ਹੈਗਾ।
ਇਹਨੂੰ ਮੈਂ ਸਮਝਾਤਾ ਆ, ਇਹ ਗਲਤੀ ਨਾ ਹੁਣ ਨਹੀਂ ਇਹ ਕਰਦੀ, ਇਹਨੂੰ ਪਤਾ ਹੀ ਆ ਵੀ ਮੇਰੇ ਨਾਲ ਗਾਂਹ ਕੀ ਵਾਪਰ ਸਕਦਾ ਆ। ਤੇ ਬਾਕੀ ਰਹੀ ਇਹਦੇ ਭਰਾ ਦੀ ਗੱਲ, ਉਹਨਾਂ ਨੂੰ ਨਾ ਬਿਠਾ ਕੇ ਚੰਗੀ ਤਰ੍ਹਾਂ ਫੇਰ ਸਮਝਾ ਦਾਂਗੇ ਇੱਕ ਵਾਰੀ। ਅਵਲ ਤੇ ਮੈਨੂੰ ਲੱਗਦਾ ਨਾ ਸਮਝ 'ਚ ਗੱਲ ਆ ਹੀ ਗਈ ਹੋਣੀ ਆ। ਤੇ ਪਤਾ ਕੀ ਆ, ਤੈਨੂੰ ਪਹਿਲਾਂ ਵੀ ਕਿਹਾ ਸੀ, ਅਸਕਰ 2-3 ਮਹੀਨੇ ਤਾਂ ਲੱਗ ਹੀ ਸਕਦੇ ਨਾ, ਕੰਮ ਹੁੰਦੇ ਆ। ਤੂੰ ਤਾਂ ਹੁਣ ਕਾਹਲੀ ਪਈ ਜਾਨੀ ਆਂ।
ਭੈਣ ਜੀ, ਇਹ ਰਕਮ ਦੀ ਗੱਲ ਵਾ, ਕਾਹਲੀ ਮੈਂ ਕਿੱਦਾਂ ਨਾ ਪਵਾਂ, ਮੈਨੂੰ ਤਾਂ ਡਰ ਲੱਗੀ ਜਾਣ ਡਿਆ ਵਾ। ਇੱਕ ਇਹਨੇ ਘਰੋਂ ਜਾਣਾ ਵਾ, ਇੱਕ ਪੈਸੇ ਚਲ ਜਾਣੇ ਆ। ਹੁਣ ਜਿੱਦਾਂ ਵੀ ਹੁੰਦਾ ਨਾ ਇਹ ਕੰਮ ਸੰਭਾਲੋ ਤੁਸੀਂ ਜਿੰਨਾ ਛੇਤੀ ਤੋਂ ਛੇਤੀ ਹੁੰਦਾ ਵਾ। 2-3 ਮਹੀਨੇ ਨਾ ਪਾਓ, 2-3 ਮਹੀਨਿਆਂ ਤੱਕ ਤੇ ਕੁਝ ਵੀ ਹੋ ਸਕਦਾ ਵਾ।
ਪੈਸੇ ਪਹਿਲਾਂ ਨਾ ਲੱਲਾਂਗੇ, ਮੁੜ ਕੇ ਜੇ ਘੱਲਣਾ ਪਊਗਾ ਨਾ ਨੂੰ ਤਾਂ ਫੇਰ ਘੱਲ ਦਾਂਗੇ, ਠੀਕ ਹੈ?
ਤੇ ਘੱਲਣਾ ਹੀ ਆ ਭੈਣ ਜੀ, ਇੱਥੇ ਕਿਹੜਾ ਇਹਦਾ ਅਚਾਰ ਪਾਉਣਾ ਵਾ ਅਸੀਂ? ਕੀ ਕਰਨਾ ਉਹਨੂੰ ਅਸੀਂ? ਮੁੰਡਾ ਸਾਡਾ ਰਿਹਾ ਨਹੀਂਗਾ, ਗਾੜੀ ਅੰਤਰਾ ਪੱਥਰ ਜੰਮ ਕੇ ਰੱਖਤਾ ਸਾਡੇ ਸਿਰ ਤੇ, ਤੇ ਅਸੀਂ ਕੀ ਕਰਾਂਗੇ? ਨਾ ਜੀਂਦਿਆਂ ਹੀ ਤੇ ਨਾ ਮਰਿਆਂ 'ਚ।
ਹੁਣ ਪੈਸੇ ਲੈਣ ਲਈ ਤਾਂ ਹੁਣ ਮਿੱਠੇ ਪਿਆਰੇ ਬਣਨਾ ਪੈਣਾ ਨਾ।
ਨਹੀਂ ਨਹੀਂ, ਜਿੰਨਾ ਚਿਰ ਪੈਸੇ ਨਹੀਂ ਮਿਲਦੇ ਓਨਾ ਚਿਰ ਤੇ ਸਾਰੇ ਪਾਪੜ ਵੇਲਣੇ ਹੀ ਪੈਣੇ ਆ ਸਾਨੂੰ।
ਆਹੋ, ਬਸ ਤੂੰ ਨਾ ਆਪਣੀ ਗੱਲ ਤੇ ਹੁਣ ਰਹੀਂ, ਵਿਸ਼ਵਾਸ ਕਰੀ, ਮੈਂ ਕਰਦੀ ਹਾਂ ਜਾ ਕੇ ਗੱਲ ਉਹਦੇ ਨਾਲ ਵੀ ਤੇ ਸੰਦੀਪ ਨਾਲ ਵੀ। ਪਹਿਲਾਂ ਮੈਂ ਸੰਦੀਪ ਨਾਲ ਕਰਦੀ ਹਾਂ ਗੱਲ, ਠੀਕ ਹੈ? ਫਿਰ ਆਪੇ ਉਹ ਵੀ ਥੋੜਾ ਜਿਹਾ ਸਮਝਾਊਗੀ ਉਹਨੂੰ, ਠੀਕ ਹੈ?
ਚਲੋ ਠੀਕ ਆ।
ਫਿਰ ਉਹਦਾ ਵੀ ਕਹਿਣਾ ਮੰਨੂਗੀ।
ਚਲੋ ਠੀਕ ਆ, ਤੁਸੀਂ ਸੰਦੀਪ ਨੂੰ ਵੀ ਕਿਹਾ, ਮੈਂ ਵੀ ਸੰਦੀਪ ਨੂੰ ਕਿਹਾ ਸੀ ਉਦਾਂ, ਉਹ ਤੇ ਵਿਚਾਰੀ ਪੂਰਾ ਧਿਆਨ ਰੱਖਦੀ ਆ, ਜੇ ਹਵੇਲੀ ਵੱਲ ਆਉਂਦੀ ਤਾਂ ਮਗਰੇ ਹੀ ਆਉਂਦੀ ਆ ਵੀ ਧਿਆਨ ਰੱਖਾਂ।
ਕਿਉਂ ਉਹਨੂੰ ਵੀ ਤਾਂ ਲੱਗਣ ਲੱਗ ਜਾਣਾ ਨਾ ਵੀ ਸਾਰਾ ਟੱਬਰ ਮੇਰੇ ਵੱਲ ਹੀ ਆ।
ਉਦਾਂ ਭੈਣ ਜੀ ਇੱਕ ਗੱਲ ਵਾ, ਜਦੋਂ ਇਹਦਾ ਭਰਾ ਤੇ ਭਣਵਈਆ ਆਏ ਸੀ ਨਾ, ਇਹਨੇ ਕੋਈ ਗੱਲ ਆਪਣੇ ਭਰਾ ਨਾਲ ਕੀਤੀ ਨਹੀਂ, ਉਹ ਹਵੇਲੀ ਵੱਲ ਲੈ ਕੇ ਆਇਆ ਸੀਗਾ। ਇਸ ਗੱਲ ਤੋਂ ਤਾਂ ਮੈਨੂੰ ਇਹ ਤਾਂ ਥੋੜਾ ਜਿਹਾ ਯਕੀਨ ਵੀ ਆ ਵੀ ਜੇ ਕੋਈ ਗੱਲ ਕਰਨੀ ਹੁੰਦੀ ਤੇ ਇਹਨੇ ਆਪਣੇ ਭਰਾ ਨੂੰ ਦੱਸ ਦੇਣੀ ਸੀ।
ਬਸ ਮੇਰਾ ਯਕੀਨ ਰੱਖ, ਕੰਮ ਸਮਝ ਲੈ ਵੀ ਅੱਧਾ ਤਾਂ ਹੋ ਹੀ ਗਿਆ ਆ।
ਚਲੋ ਠੀਕ ਆ ਭੈਣ ਜੀ, ਚਲ ਆਓ ਚੱਲੀਏ ਘਰ, ਚਾਹ ਘੁੱਟ ਬਣਾ ਕੇ ਪੀਏ,
ਆਹੋ, ਨਹੀਂ ਠੰਡ ਬੜੀ ਆ ਇੱਥੇ, ਹਵੇਲੀ ਵੱਲ ਬਹੁਤ ਜ਼ਿਆਦਾ ਲੱਗਣ ਡਈ।
ਭੈਣ ਜੀ, ਹੁਣ ਜਾ ਕੇ ਨਾ ਸਮਝਾ ਦਿਓ ਇਹਨੂੰ ਇੱਕ ਵਾਰ ਫੇਰ। ਇੱਕ ਵਾਰ ਪੈਸੇ ਮਿਲਣ ਦੀ ਦੇਰ ਵਾ, ਜੇ ਪੈਸੇ ਮਿਲ ਗਏ ਨਾ ਫੇਰ ਮੈਂ ਇਹਨੂੰ ਘਰ ਨਹੀਂ ਗਾ ਰੱਖਣਾ, ਵੇਖਿਓ ਧੱਕੇ ਮਾਰ ਕੇ ਇਹਨੂੰ ਬਾਹਰ ਕੱਢਣਾ ਵਾ।
ਸੰਦੀਪ ਨੂੰ ਥੋੜਾ ਬਹੁਤਾ ਲਾਲਚ ਹੈ ਹੀ ਆ ਨਾ ਵੀ ਸਭ ਕੁਝ ਜਿਹੜਾ ਨਾ ਹੁਣ ਮੇਰੇ ਵਾਸਤੇ ਹੀ ਆ, ਤੇ ਸੰਦੀਪ ਕਿਉਂ ਨਾ ਆਖੇ ਲੱਗੂਗੀ?
ਨਹੀਂ ਨਹੀਂ, ਸੰਦੀਪ ਤੇ ਆਖੇ ਲੱਗਣ ਡਈ ਆ, ਉਹ ਦੂਜੀ ਸਗਾਤ ਨੂੰ ਸਮਝਾਓ।
ਮੈਂ ਤੈਨੂੰ ਕਹਿਣ ਡਈ ਨਾ, ਮੇਰਾ ਵੀ ਕੋਈ ਤਰੀਕਾ ਸਮਝਾਉਣ ਦਾ, ਪਹਿਲਾਂ ਮੈਂ ਸੰਦੀਪ ਨੂੰ ਸਮਝਾਉਂਗੀ, ਠੀਕ ਹੈ? ਤੇ ਜੋਤ ਤੱਕ ਫਿਰ ਪਹੁੰਚਣਾ, ਤੂੰ ਸਮਝਿਆ ਕਰ ਗੱਲ ਨੂੰ।
ਭੈਣ ਜੀ, ਮੈਨੂੰ ਤਾਂ ਡਰ ਹੀ ਲੱਗੀ ਜਾਣ ਡਿਆ, ਕਿੱਡੀ ਰਕਮ ਆ, ਜੇ ਲੈ ਗਈ ਤਾਂ ਫਿਰ ਕੀ ਕਰਨਾ ਵਾ?
ਮਿਲ ਜਾਣੀ ਹੈ, ਮਿਲ ਜਾਣੀ ਹੈ, ਹੌਸਲਾ। ਸੰਦੀਪ, ਗੱਲ ਸੁਣ।
ਪਤਾ ਨਹੀਂ ਮਾਸੀ ਬੁਲਾਉਣ ਡੇ ਆ, ਕੀ ਕਹਿਣਾ ਇਹਨਾਂ ਨੇ।
ਕੀ ਕਰਨ ਦੀ?
ਕੁਝ ਨਹੀਂ ਮਾਸੀ ਜੀ, ਘਰ ਦਾ ਕੰਮ ਹੀ।
ਜੋਤ ਵੀ ਨਾਲ ਹੀ?
ਹਾਂਜੀ, ਰਸੋਈ 'ਚ ਹੀ ਆ ਵੀ।
ਕਹਿੰਦੀ ਤੇ ਨਹੀਂ ਹੁਣ ਕੁਝ?
ਨਹੀਂ ਨਹੀਂ, ਕੁਛ ਨਹੀਂ ਕਹਿੰਦੀ ਉਹ।
ਅੱਛਾ ਅੱਛਾ।
ਉਹਨੇ ਕੀ ਕਹਿਣਾ ਮੈਨੂੰ।
ਤੇਰੇ ਨਾਲ ਮੈਂ ਗੱਲ ਸਮਝਾਉਣੀ ਸੀ।
ਹਾਂਜੀ।
ਹੁਣ ਚੱਲ ਤਾਂ ਬੱਧਾ ਸੀ ਇਹਨੂੰ, ਥੋੜਾ ਡਰ ਤਾਂ ਗਈ ਆ।
ਹਾਂਜੀ ਹਾਂਜੀ।
ਪਰ ਇੱਕ ਗੱਲ ਹੋਰ ਆ, ਹੁਣ ਜੋ ਕੁਝ ਵੀ ਹੈ ਨਾ ਸਭ ਕੁਝ ਤੇਰਾ ਹੀ ਆ, ਤੇ ਇਦਾਂ ਆ ਵੀ ਉਹ ਪੈਸੇ ਕਿਸ ਤਰ੍ਹਾਂ ਕਢਾ ਲਈਏ।
ਮਾਸੀ ਜੀ, ਮੈਂ ਤਾਂ ਬਥੇਰਾ ਸਮਝਾਉਣ ਡਈ ਆ ਉਹਨੂੰ ਕਿ ਮੰਮੀ ਦੀ ਨਾ ਹਰ ਗੱਲ ਮੰਨਿਆ ਕਰ ਤੂੰ। ਉਹ ਤੇ ਕਹਿੰਦੀ ਹੈ ਮੈਂ ਮੰਨੂਗੀ, ਅੱਗੇ ਦਾ ਕੀ ਪਤਾ ਹੁਣ ਮਾਸੀ ਜੀ ਕੀ ਕਰੇ ਉਹ।
ਨਹੀਂ, ਤੂੰ ਇਹੋ ਗੱਲ ਹੀ ਕਹਿ ਵੀ ਮੰਮੀ ਦੀ ਗੱਲ ਮੰਨੇਗੀ ਨਾ ਤੇ ਚੰਗੀ ਰਹੇਂਗੀ। ਹੁਣ ਮੈਂ ਕਹਿ ਮੰਮੀ ਦੀ ਸਾਰੀਆਂ ਗੱਲਾਂ ਮੰਨਨੀ ਆ।
ਮਾਸੀ ਜੀ, ਮੈਂ ਤਾਂ ਬਥੇਰਾ ਸਮਝਾਉਣ ਡਈ ਆ ਉਹਨੂੰ। ਮੈਂ ਤੈਨੂੰ ਇਹ ਵੀ ਕਿਹਾ ਸੀ, ਮੈਂ ਕਿਹਾ ਤੈਨੂੰ ਹੁਣ ਤੇ ਮੰਮੀ ਨੇ ਛੱਡ ਦਿੱਤਾ ਵਾ, ਤੇ ਜੇ ਮੰਮੀ ਨੂੰ ਕੁਝ ਪਤਾ ਲੱਗ ਗਿਆ ਨਾ ਤੇ ਤੈਨੂੰ ਜਾਨੋਂ ਮਾਰ ਦੇਣਾ ਹੀ ਉਹਨੇ। ਮੰਮੀ ਦੇ ਸੁਭਾਅ ਦਾ ਨਹੀਂ ਪਤਾ ਤੈਨੂੰ।
ਇਹੋ ਡਰ ਪਾ ਕੇ ਰੱਖ ਇਹਨੂੰ।
ਕਿਉਂਕਿ ਉਹ ਥੋੜੇ ਜਿਹਾ ਡਰ ਗਈ ਆ ਹੁਣ। ਉਹਦਾ ਭਰਾ ਆਇਆ ਸੀ ਨਾ ਉਦਣ, ਤੇ ਉਹਨੇ ਕੋਈ ਗੱਲ ਨਹੀਂ ਕੀਤੀ ਉਹਦੇ ਨਾਲ।
ਹਾਂ ਹਾਂ।
ਮੈਂ ਬਹਾਨੇ ਨਾਲ ਹਵੇਲੀ 'ਚ ਗਈ ਸੀ।
ਅੱਛਾ।
ਤੇ ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਤੂੰ ਕੋਈ ਗੱਲ ਕੀਤੀ ਆਪਣੇ ਭਰਾ ਨਾਲ? ਕਹਿੰਦੀ ਨਹੀਂ ਨਹੀਂ, ਮੈਂ ਨਹੀਂ ਕੋਈ ਵੀ ਗੱਲ ਕੀਤੀ। ਤੇ ਮੈਂ ਕਿਹਾ ਇਦਾਂ ਹੀ ਰਵੀਂ ਜਿੱਦਾਂ ਰਹੀਆਂ ਡੀਆਂ।
ਦੱਸਣ ਡਈ ਮੈਨੂੰ ਵੀ ਰਮਨ ਤੇ ਦਲਜੀਤ ਕਹਿਣ ਡਿਆ ਸੀ ਵੀ ਉਹਨੇ ਕੋਈ ਗੱਲ ਨਹੀਂ ਕੀਤੀ ਆਪਣੇ ਭਰਾ ਨਾਲ।
ਹਾਂਜੀ ਹਾਂਜੀ। ਤੇ ਬਾਕੀ ਤੇ ਮੈਂ ਬਥੇਰਾ ਸਮਝਾਇਆ ਵਾ। ਤੇ ਅੱਗੇ ਮਾਸੀ ਹੁਣ ਮੈਂ ਕੀ ਕਰ ਸਕਦੀ ਹਾਂ?
ਮੈਂ ਪੁੱਤ ਇਸ ਕਰਕੇ ਕਹਿਣ ਡਈ ਆ ਵੀ ਪੈਸੇ ਤੁਹਾਡੇ ਕੰਮ ਆ ਜਾਣਗੇ।
ਮੈਂ ਤਾਂ ਸਗੋਂ ਨਾਲ ਨਾਲ ਉਹਦੇ ਰਹਿਣ ਡਈ ਆ, ਬੰਨਣ ਦੇ ਨਾਲ ਨਾ ਉਹਦੇ ਮਨ 'ਚ ਡਰ ਬਹਿ ਗਿਆ ਵਾ। ਉਹ ਤੇ ਮੈਨੂੰ ਸਗੋਂ ਕਹਿਣ ਡਈ ਸੀ ਮੇਰੇ ਨਾਲ ਨਾਲ ਰਿਹਾ ਕਰੋ, ਮੈਂ ਜਿੱਥੇ ਜਾਂਦੀ ਮੇਰੇ ਨਾਲ ਆ ਜਾਇਆ ਕਰੋ।
ਅੱਛਾ ਸੰਦੀਪ, ਇਹਦਾ ਮਤਲਬ ਇਹ ਆ ਵੀ ਉਹ ਤੇਰੇ ਤੇ ਵਿਸ਼ਵਾਸ ਕਰਦੀ ਆ।
ਹਾਂਜੀ ਹਾਂਜੀ।
ਤੇ ਪਤਾ ਕੀ, ਇਦਾਂ ਵਿਸ਼ਵਾਸ ਬਣਾਈ ਰੱਖੀ ਹੁਣ ਆਪਣਾ।
ਮੈਂ ਤੇ ਉਹਨੂੰ ਕਿਹਾ ਸੀ, ਮੈਂ ਕਿਹਾ ਮੈਂ ਤੇਰਾ ਪੂਰਾ ਸਾਥ ਦਊਂਗੀ, ਜਿਹੜੀ ਵੀ ਤੈਨੂੰ ਚੀਜ਼ ਦੀ ਲੋੜ ਆ ਨਾ ਮੈਂ ਤੈਨੂੰ ਲਿਆ ਕੇ ਦਊਂਗੀ, ਤੂੰ ਮੈਨੂੰ ਦੱਸ।
ਹੁਣ ਉਹਦੇ ਨਾਲ ਮਿੱਠੀ ਪਿਆਰੀ ਬਣ ਕੇ ਰਹਿ ਤੇ ਮਾਸਾ ਨੂੰ ਸ਼ੱਕ ਨਾ ਹੋਣ ਦੇਈਂ ਵੀ ਸਾਡੇ ਦਿਮਾਗ ਵਿੱਚ ਕੀ ਚੱਲਣ ਡਿਆ।
ਮੈਂ ਤੇ ਜ਼ਿਆਦਾ ਕੰਮ ਵੀ ਨਹੀਂ ਕਰਨ ਦਿੰਦੀ, ਆਪੇ ਕਰ ਲੈਂਦੀ ਆ। ਮੈਂ ਕਿਹਾ ਚੱਲ ਤੂੰ ਲਾਗੇ ਖਲੋਤੀ ਰਿਹਾ ਕਰ।
ਮੈਂ ਤਾਂ ਕਹਿੰਨੀ ਆ ਵੀ ਇਦਾਂ ਤੁਹਾਡੇ ਦਾ ਨਾ ਯਕੀਨ ਰਵੇ ਇਹਨੂੰ।
ਹਾਂਜੀ।
ਸ਼ੱਕ ਨੂੰ ਮਾਸਾ ਹੋਵੇ ਨਾ ਵੀ ਸਾਰਾ ਟੱਬਰ ਜਿਹੜਾ ਨਾ ਮੇਰੇ ਵੱਲ ਹੀ ਆ।
ਹਾਂਜੀ ਹਾਂਜੀ। ਤੇ ਬਾਕੀ ਨਾ ਇੱਕ ਵਾਰੀ ਤੁਸੀਂ ਸਮਝਾ ਦਿਓ, ਤੁਹਾਡੀ ਗੱਲ ਜ਼ਿਆਦਾ ਮੰਨਦੀ ਆ।
ਕੋਈ ਗੱਲ ਨਹੀਂ, ਮੈਂ ਵੀ ਸਮਝਾ ਦੂੰਗੀ। ਬਾਕੀ ਨਾ ਜਿੱਥੇ ਤੱਕ ਮੈਨੂੰ ਰਮਨ ਦਾ ਪਤਾ ਨਾ, ਉਹ ਮੇਰੀ ਭੈਣ ਆ। ਜਿੱਦਾਂ ਕਿਤੇ ਪੈਸੇ ਮਿਲ ਗਏ ਨਾ, ਉਹਨੇ ਇਹਨੂੰ ਘਰੋਂ ਕੱਢ ਦੇਣਾ ਬਾਹਰ ਤੇ ਘਰ ਤੇ ਤੇਰਾ ਹੀ ਰਾਜ ਹੋਣਾ ਆ।
ਇਹ ਤੇ ਹਾਂਜੀ, ਇਹ ਤੇ ਗੱਲ ਸਹੀ ਹੈ ਮਾਸੀ ਜੀ।
ਬਸ ਨਾ ਹੁਣ ਜਿੰਨਾ ਵੀ ਹੁੰਦਾ ਯਕੀਨ ਬਣਾ ਕੇ ਰੱਖ।
ਮੈਂ ਤਾਂ ਬਥੇਰਾ ਯਕੀਨ ਬਣਾਇਆ ਵਾ, ਤਾਂ ਹੀ ਤੇ ਮਾਸੀ ਜੀ ਤੁਹਾਨੂੰ ਸੱਦਿਆ ਸੀ ਕਿ ਤੁਸੀਂ ਗੱਲ ਕਰ ਲਓਗੇ ਉਹਦੇ ਨਾਲ, ਤੁਹਾਡੇ ਤੋਂ ਥੋੜਾ ਜਿਹਾ ਡਰਦੀ ਆ ਉਹ। ਤੇ ਬਾਕੀ ਇਹਦਾ ਭਰਾ ਬੜਾ ਚਲਾਕ ਵਾ।
ਹੂੰ ਹੂੰ
ਉਦੋਂ ਵੇਖਿਆ ਨਾ, ਚੁੱਪ ਕੀਤੇ ਹੀ ਆ ਗਏ, ਦੱਸਿਆ ਵੀ ਨਹੀਂ ਕੁਝ ਵੀ।
ਉਹ ਉਹਦਾ ਵੇਖਣ ਡਈ ਹਾਂ ਵੀ ਭਣਵਈਆ ਵੀ ਨਾਲ ਹੀ ਲੈ ਕੇ ਆਉਂਦਾ ਜਦੋਂ ਆਉਂਦਾ ਨਾ ਭਰਾ ਇਹਦਾ, ਵੀ ਚੱਲ ਇਹ ਵੀ ਗੱਲ ਕਰ ਲਓ ਕੋਈ ਨਾ ਕੋਈ ਨਾਲ ਹੀ।
ਹਾਂਜੀ, ਗਲਤੀ ਉਹ ਇਹ ਸਮਝਦੇ ਸੀ ਨਾ ਕਿ 4 ਦਿਨ ਹੋ ਗਿਆ ਫੋਨ ਨਹੀਂ ਕੀਤਾ ਤੇ ਕੀ ਪਤਾ ਕੀ ਕਰਦੇ ਹੋਣੇ ਉਹਦੇ ਨਾਲ।
ਹੂੰ ਹੂੰ ਆਹੋ, ਪਰ ਇੱਕ ਗੱਲ ਹੈਗੀ ਆ, ਜਿੰਨਾ ਕੁ ਅਸੀਂ ਉਹਨਾਂ ਨੂੰ ਯਕੀਨ ਦਵਾ ਦਿੱਤਾ ਨਾ, ਉਹ ਸੋਚ ਨਹੀਂ ਸਕਦੇ ਵੀ ਇਹਨਾਂ ਦੇ ਘਰ ਵਿੱਚ ਕੀ ਚੱਲਣ ਡਿਆ।
ਹਾਂਜੀ, ਇਹ ਤੇ ਗੱਲ ਹੈ ਵਾ। ਬਾਕੀ ਇਹ ਵਾ ਕਿਤੇ ਦੱਸ ਨਾ ਦਵੇ ਫੇਰ।
ਨਹੀਂ ਨਹੀਂ ਦੱਸਦੀ, ਦੱਸਿਆ ਮੈਨੂੰ ਰਮਨ, ਤੈਨੂੰ ਮੈਂ ਅੱਗੇ ਵੀ ਦੱਸਿਆ ਵੀ ਨਹੀਂ ਦੱਸਿਆ ਉਹਨੇ ਆਪਣੇ ਭਰਾ ਨੂੰ ਕੁਝ ਵੀ।
ਨਹੀਂ, ਦੱਸਿਆ ਤਾਂ ਕੁਝ ਨਹੀਂ ਆ ਤੇ ਮਾਸੀ ਜੀ ਬਾਕੀ ਪਤਾ ਨਹੀਂ ਹੁੰਦਾ ਕੋਈ ਵੀ।
ਤੈਨੂੰ ਮੈਂ ਇੱਕੋ ਗੱਲ ਬਾਰ-ਬਾਰ ਸਮਝਾਉਣ ਡਈ ਆ ਵੀ ਤੂੰ ਉਹਦੇ ਨਾਲ ਨਾਲ ਹੀ ਰਹਿਣਾ ਬਸ।
ਨਹੀਂ ਨਹੀਂ ਮਾਸੀ ਜੀ, ਮੈਂ ਤੇ ਉਹਦੇ ਨਾਲ ਨਾਲ ਹੀ ਰਹਿਣ ਡਈ ਆ।
ਇੰਜ ਰਹੀ ਉਹਦਾ ਵੀ ਪਰਛਾਵਾਂ ਬਣ ਕੇ, ਚੰਗਾ?
ਹਾਂਜੀ ਹਾਂਜੀ, ਉਹਨੂੰ ਡਰ ਤਾਂ ਹੀ ਆ ਕਿ ਮੇਰੇ ਮਗਰ ਮਗਰ ਰਹਿੰਦੇ ਆ।
ਉਹਨੂੰ ਮਾਸਾ ਸ਼ੱਕ ਨਾ ਹੋਵੇ ਕਿਸੇ ਤੇ। ਆਹੋ। ਹੂੰ ਹੂੰ ਬਸ ਹੁਣ ਇਹੋ ਯਕੀਨ ਤੇ ਮੈਂ ਬਾਰ-ਬਾਰ ਕਹਿਣ ਡਈ ਇਹ ਬਣਾਈ ਰੱਖਣਾ, ਮੈਨੂੰ ਤੇਰੇ ਤੋਂ ਇਹੋ ਹੀ ਆਸ ਸੀ ਹੁਣ।
ਹਾਂਜੀ, ਚਲੋ ਕੋਈ ਗੱਲ ਨਹੀਂ, ਬਾਕੀ ਤੁਸੀਂ ਸਮਝਾ ਦਿਓ ਉਹਨੂੰ ਇੱਕ ਵਾਰੀ, ਠੀਕ ਆ?
ਠੀਕ ਹੈ, ਤੇ ਕੰਮ ਫੇਰ ਹੀ ਹੋਣਾ ਹੀ ਆ। ਹਾਂ, ਕੋਈ ਗੱਲ ਨਹੀਂ, ਮੈਂ ਵੀ ਕਰਦੀ ਹਾਂ ਗੱਲ ਭਲਾ।
ਹਾਂਜੀ, ਚਲੋ ਮੈਂ ਵੇਖਾਂ ਰਸੋਈ ਦਾ ਕੰਮ, ਨਾਲੇ ਵੇਖਾਂ ਕੀ ਕਰਨ ਡਈ ਆ।
ਠੀਕ ਹੈ, ਚੱਲ ਵੇਖ ਲਾ, ਚੱਲ ਵੇਖ ਲਾ। ਚੱਲ ਸੰਦੀਪ ਨੂੰ ਤਾਂ ਮੈਂ ਦਿੱਤਾ ਹੁਣ ਸਮਝਾ, ਇਹਨੇ ਨਾ ਗੱਲ ਮੇਰੀ ਮੰਨ ਹੀ ਲੈਣੀ ਹੈ। ਜੇ ਨਾਲ ਨਾਲ ਉਹਦੇ ਰਹੀ ਨਾ, ਤੇ ਉਹਨੇ ਕੋਈ ਗੱਲ ਨਹੀਂ ਦੱਸਣੀ ਆਪਣੇ ਪੇਕਿਆਂ ਨੂੰ।
ਠੀਕ ਹੈ ਮਾਸੀ ਜੀ, ਲੱਗ ਗਿਆ ਵਾ ਮੈਨੂੰ ਵੀ ਤੁਹਾਡੀ ਸੋਚ ਦਾ ਪਤਾ ਵੀ ਤੁਸੀਂ ਮੇਰੇ ਬਾਰੇ ਕਿੰਨਾ ਕੁ ਸੋਚਦੇ ਜੀ। ਮੈਨੂੰ ਤੇ ਇਹ ਹੀ ਵੀ ਤੁਸੀਂ ਸਿਆਣੇ ਜੀ, ਕੋਈ ਸਿਆਣੀ ਗੱਲ ਕਰੋਗੇ, ਪਰ ਤੁਸੀਂ ਤੇ ਸਾਰੇ ਜਣੇ ਰਲੇ ਹੋ। ਕੋਈ ਗੱਲ ਨਹੀਂ, ਇੱਕ ਵਾਰੀ ਮੇਰੇ ਹੱਥ ਫੋਨ ਆ ਲੈਣ ਦਿਓ, ਸਿੱਧਾ ਮੈਂ ਆਪਣੇ ਵੀਰ ਜੀ ਨੂੰ ਫੋਨ ਕਰਨਾ ਵਾ, ਫਿਰ ਵੇਖੂੰਗੀ ਵੀ ਤੁਸੀਂ ਕੀ ਕਹਿੰਦੇ ਜੇ ਮੈਨੂੰ।
ਜੋਤ।
ਹਾਂਜੀ ਦੀਦੀ।
ਆ ਜਾ, ਹਵੇਲੀ ਚੱਲੀਏ ਆਪਾਂ।
ਚਲੋ।
ਧਨੀਆ ਤੇ ਨਾਲੇ ਮੇਥੀ ਲੈ ਆਉਂਦੇ ਥੋੜੀ ਜੀ।
ਚਲੋ।
ਆ ਜਾ ਜੋਤ, ਆ ਜਾ। ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ, ਤਾਂ ਕਰਕੇ ਮੈਂ ਤੈਨੂੰ ਇੱਥੇ ਸੱਦਿਆ ਸੀ।
ਹਾਂਜੀ ਦੀਦੀ, ਦੱਸੋ।
ਤੈਨੂੰ ਕੋਈ ਮੁਸ਼ਕਲ ਤਾਂ ਨਹੀਂ ਹੈਗੀ ਹੁਣ?
ਨਹੀਂ ਨਹੀਂ ਦੀਦੀ, ਮੁਸ਼ਕਲ ਕਾਹਦੀ ਹੋਣੀ ਆ, ਤੁਸੀਂ ਜੋ ਮੇਰਾ ਇੰਨਾ ਸਾਥ ਦਿੰਦੇ ਜੇ। ਨਾਲੇ ਨਾ ਅੱਗੇ ਤੁਸੀਂ ਕਹਿੰਦੇ ਸੀ ਵੀ ਮਾਸੀ ਵਾਹਵਾ ਗੱਲਾਂ ਕਰਦੇ ਆ, ਪਰ ਉਹਨਾਂ ਨੇ ਮੈਨੂੰ ਲੱਗਦਾ ਮੰਮੀ ਨੂੰ ਵਾਹਵਾ ਹੀ ਸਮਝਾਇਆ ਵਾ, ਤਾਂ ਕਰਕੇ ਮੰਮੀ ਹੁਣ ਮੈਨੂੰ ਕੋਈ ਗੱਲ ਨਹੀਂ ਕਰਦੇ।
ਹਾਂਜੀ, ਬਾਕੀ ਗੱਲ ਇਹ ਵਾ, ਤੂੰ ਮੰਮੀ ਦੀ ਹਰ ਇੱਕ ਗੱਲ ਮੰਨਣ ਡਈ ਆ ਨਾ, ਤਾਂ ਹੀ ਤੈਨੂੰ ਮੰਮੀ ਕੁਝ ਕਹਿਣ ਨਹੀਂ ਡੇ।
ਤੇ ਜੇ ਤੂੰ ਨਾ ਮੰਨਦੀ ਤੇ ਫਿਰ ਮੰਮੀ ਨੇ ਪਤਾ ਨਹੀਂ ਕੀ ਕਰਨਾ ਸੀ ਤੇਰੇ ਨਾਲ।
ਨਹੀਂ ਨਹੀਂ ਦੀਦੀ, ਮੰਮੀ ਦੀ ਗੱਲ ਨਹੀਂ ਮੰਨਣੀ ਤੇ ਮੈਂ ਕਿਹਦੀ ਗੱਲ ਮੰਨਣੀ ਆ? ਨਾਲੇ ਉਹ ਵੀ ਮੇਰਾ ਚੰਗਾ ਹੀ ਸੋਚਦੇ ਆ, ਉਹਨਾਂ ਮਾੜਾ ਥੋੜ੍ਹੀ ਸੋਚਣਾ ਵਾ।
ਇਹ ਤੇ ਗੱਲ ਸਹੀ ਆ। ਭੈਣ ਬਣ ਕੇ ਨਾ ਮੇਰੀ, ਠੀਕ ਹੈ ਨਾ, ਮੰਮੀ ਨੂੰ ਤੂੰ ਕੁਛ ਨਹੀਂ ਕਹਿਣਾ। ਜਿੱਦਾਂ ਤੈਨੂੰ ਮੰਮੀ ਕਹਿੰਦੇ ਆ ਨਾ, ਤੂੰ ਉਦਾਂ ਹੀ ਕਰਨਾ ਵਾ। ਉਹ ਕਿਹੜਾ ਤੇਰੇ ਕੋਈ ਦੋਖੀ ਆ ਕਿ ਜਾਂ ਤੈਨੂੰ।
ਨਹੀਂ ਦੀਦੀ, ਮੈਂ ਮੰਮੀ ਦੀ ਹਰ ਗੱਲ ਮੰਨਣ ਨੂੰ ਤਿਆਰ ਆ। ਬਸ ਇਹ ਆ ਵੀ ਕਿਸੇ ਵੇਲੇ ਨਿਆਣਪੁਣੇ 'ਚ ਗਲਤੀ ਹੋ ਜਾਂਦੀ ਆ। ਮੈਨੂੰ ਇਦਾਂ ਨਹੀਂ ਬੋਲਣਾ ਚਾਹੀਦਾ ਜਿੱਦਾਂ ਮੈਂ ਮੰਮੀ ਹੁਣਾਂ ਨਾਲ ਬੋਲੀ ਆ, ਤੇ ਸਿਆਣੇ ਬੰਦੇ ਨੂੰ ਵੀ ਗੁੱਸਾ ਆ ਹੀ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ, ਤੂੰ ਨਵੀਂ ਨਵੀਂ ਵਿਆਹੀ ਆਈ ਹਾਂ ਤੇ ਤੈਨੂੰ ਮੰਮੀ ਨੇ ਕਿੰਨਾ ਕੁ ਕੁਝ ਕਿਹਾ ਸੀ? ਨਹੀਂ ਨਾ ਕੁਝ ਕਿਹਾ। ਤੂੰ ਹਰ ਗੱਲ ਮੰਨਿਆ ਕਰ ਮੰਮੀ ਦੀ।
ਕੋਈ ਗੱਲ ਨਹੀਂ ਦੀਦੀ, ਤੁਸੀਂ ਜਿੱਦਾਂ ਕਹੋਗੇ, ਮੰਮੀ ਜਿੱਦਾਂ ਕਹਿਣਗੇ, ਮੈਂ ਉਦਾਂ ਹੀ ਕਰ ਲੂੰਗੀ।
ਮੰਮੀ ਨੂੰ ਨਾ ਦੁੱਖ ਬੜਾ ਵਾ ਕਿ ਉਹਨਾਂ ਦਾ ਵੀ ਮੁੰਡਾ ਗਿਆ ਵਾ, ਤੇ ਦੁੱਖ ਚਲੋ ਤੈਨੂੰ ਵੀ ਹੈਗਾ ਵਾ, ਇਹ ਨਹੀਂ ਗੱਲ ਅਸੀਂ ਕਹਿੰਦੇ। ਤੇ ਤੂੰ ਨਾ ਮੇਰੀ ਭੈਣ ਬਣ ਕੇ ਨਾ ਉਹਨਾਂ ਨੂੰ ਪੈਸੇ ਦੇ ਦੇ। ਉਹਨਾਂ ਦੇ ਮਨ 'ਚ ਡਰ ਇਹੀ ਆ ਕਿ ਜੋਤ ਸਾਨੂੰ ਧੋਖਾ ਨਾ ਦੇ ਦੇ ਕਿਤੇ।
ਨਹੀਂ ਨਹੀਂ ਦੀਦੀ, ਮੈਂ ਧੋਖਾ ਕਿਹੜੀ ਗੱਲੋਂ ਦੇਣਾ ਵਾ? ਤੁਹਾਨੂੰ ਵੀ ਪਤਾ ਵਾ ਵੀ ਮੈਂ ਹੋਰ ਕਿੱਥੇ ਜਾਣਾ ਵਾ। ਪਿੱਛੇ ਕਿਹੜਾ ਮੇਰੇ ਮਾਂ ਪਿਓ ਨੇ, ਭਰਾ ਭਰਜਾਈ ਨੇ। ਅਜੇ ਤੇ ਭਾਬੀ ਮੇਰੇ ਬੜੇ ਚੰਗੇ ਆ, ਮੈਨੂੰ ਗੱਲ ਨਾਲ ਲਾਉਂਦੇ ਆ। ਜੇ ਉੱਥੇ ਹੋਰ ਕੋਈ ਹੁੰਦੀ ਤੇ ਉਹਨਾਂ ਤੇ ਮੈਨੂੰ ਪੁੱਛਣਾ ਵੀ ਨਹੀਂ ਸੀ। ਤੇ ਬਾਕੀ ਹੁਣ ਮੈਂ ਨਹੀਂ ਚਾਹੁੰਦੀ ਵੀ ਮੈਂ ਉਹਨਾਂ ਨੂੰ ਹੋਰ ਤੰਗੀ ਦੇਵਾਂ। ਵੀਰ ਜੀ ਵਿਚਾਰੇ ਜਦੋਂ ਆਉਂਦੇ ਆ ਨਾ, ਉਦੋਂ ਹੀ ਪੁੱਛਦੇ ਆ, ਜੋਤ ਕੋਈ ਮੁਸ਼ਕਲ ਤੇ ਨਹੀਂ? ਫਿਕਰ ਤੇ ਹੈਗੀ ਆ ਨਾ ਉਹਨਾਂ ਨੂੰ।
ਬਾਕੀ ਤੂੰ ਆਪਣੇ ਭਰਾ ਨਾਲ ਗੱਲ ਕਰਦੀ ਰਿਹਾ ਕਰ, ਕੋਈ ਗੱਲ ਨਹੀਂ, ਠੀਕ ਆ?
ਨਹੀਂ ਨਹੀਂ, ਕੋਈ ਗੱਲ ਨਹੀਂ। ਉਹਨਾਂ ਨੇ ਤੇ ਵਿਆਹ ਕੀਤਾ ਸੀ ਚੰਗੇ ਵਾਸਤੇ, ਪਰ ਇਹ ਤੇ ਮੇਰੀ ਕਿਸਮਤ ਵਾ ਨਾ, ਤੇ ਮੇਰੇ ਨਾਲ ਹੀ ਰਹਿਣੀ ਆ।
ਮੈਂ ਤੇ ਤੇਰਾ ਪੂਰਾ ਸਾਥ ਦੇਣ ਡਈ ਆ।
ਨਹੀਂ ਨਹੀਂ ਦੀਦੀ, ਤੁਸੀਂ ਤੇ ਮੇਰਾ ਸਾਥ ਦੇਣ ਹੀ ਡਏ ਜੇ। ਬਾਕੀ ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਪੈਸੇ ਦੇ ਦੇਣੇ ਆ। ਮੈਂ ਪੈਸੇ ਕੀ ਕਰਨੇ ਆ? ਜਦੋਂ ਤੁਸੀਂ ਸਾਰੇ ਜਣੇ ਮੇਰੇ ਨਾਲ ਹੋ ਤੇ ਪੈਸਿਆਂ ਨੂੰ ਮੈਂ ਕੀ ਕਰਨਾ?
ਉਹ ਵੀ ਤੇਰੇ ਬਾਰੇ ਸੋਚਣ ਡੇ ਆ ਕਿ ਚੱਲ ਕੁਝ ਨਾ ਕੁਝ ਬਣਾ ਦਾਂਗੇ, ਕੱਲ ਨੂੰ ਤੇਰੇ ਘਰ ਜੀ ਆ ਜਾਊਗਾ।
ਹੋਰ ਕੀ ਆ ਦੀਦੀ, ਜਦੋਂ ਇਹ ਆਪ ਸੀਗੇ ਨਾ, ਇਹਨਾਂ ਨੂੰ ਕਿੰਨੀ ਰੀਝ ਸੀ ਵੀ ਅਸੀਂ ਘਰ ਬਣਾਵਾਂਗੇ। ਕੋਈ ਗੱਲ ਨਹੀਂ, ਜੇ ਕੱਲ੍ਹ ਨੂੰ ਮੇਰੀ ਰੱਬ ਨੇ ਕਿਤੇ ਸੁਣ ਲਈ ਨਾ, ਫਿਰ ਆਪੇ ਮੇਰਾ ਪੁੱਤ ਘਰ ਬਣਾਊਗਾ।
ਹਾਂਜੀ, ਤੇ ਤੂੰ ਟੈਨਸ਼ਨ ਨਾ ਲਿਆ ਕਰ ਕੋਈ ਵੀ, ਠੀਕ ਆ? ਤੇ ਬਾਕੀ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਸੀ ਕਿ ਆਪਾਂ ਤੇਰੇ ਪਿੰਡ ਚੱਲਾਂਗੇ, ਠੀਕ ਆ? ਜੋਤ, ਇਹ ਗੱਲ ਤੇ ਮੈਨੂੰ ਵੀ ਪਤਾ ਵਾ ਕਿ ਤੇਰੀ ਭਰਜਾਈ ਬੜੀ ਚੰਗੀ ਆ। ਚੱਲ ਕੋਈ ਗੱਲ ਨਹੀਂ, ਘਰ ਦਾ ਥੋੜਾ ਜਿਹਾ ਮਾਹੌਲ ਠੀਕ ਹੋ ਲੈਣ ਦੇ, ਫਿਰ ਆਪਾਂ ਮਿਲ ਕੇ ਆਵਾਂਗੇ ਉਹਨਾਂ ਨੂੰ। ਤੇ ਤੂੰ ਨਾ ਮੇਰੀ ਭੈਣ ਆਪਣੇ ਮਨ 'ਚ ਇਹ ਨਾ ਸੋਚੀਂ ਕਿ ਜੋਬਨ ਭਾਜੀ ਹੁੰਦੇ ਤੇ ਉਹਨਾਂ ਨੇ ਘਰ ਬਣਾਉਣਾ ਸੀ। ਕੋਈ ਗੱਲ ਨਹੀਂ, ਹੌਲੀ ਹੌਲੀ ਤੈਨੂੰ ਘਰ ਵੀ ਬਣਾ ਕੇ ਦਵਾਂਗੇ। ਤਾਂ ਹੀ ਤੇ ਤੈਨੂੰ ਮੰਮੀ ਕਹਿਣ ਡੇ ਆ ਕਿ ਮੈਨੂੰ ਪੈਸੇ ਦੇ ਦੇ।
ਕੋਈ ਗੱਲ ਨਹੀਂ ਦੀਦੀ, ਮੰਮੀ ਨੂੰ ਪੈਸੇ ਮੈਂ ਦੇ ਦੇਣੇ ਆ। ਪੈਸੇ ਤੇ ਭਾਵੇਂ ਮੇਰੇ ਕੋਲੋਂ ਅੱਜ ਲੈ ਲੈਣ, ਮੈਂ ਇਹਨਾਂ ਪੈਸਿਆਂ ਦਾ ਕੀ ਕਰਨਾ ਵਾ। ਬਾਕੀ ਇਹ ਆ ਵੀ ਤੁਸੀਂ ਮੰਮੀ ਨੂੰ ਕਿਹੋ ਹਾਂ ਵੀ ਮੈਨੂੰ ਮੇਰਾ ਫੋਨ ਦੇ ਦੇਣ, ਮੈਂ ਪਿੰਡ ਗੱਲ ਕਰਨੀ ਹੁੰਦੀ ਆ।
ਚੱਲ ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਹੂੰਗੀ ਕਿ ਤੈਨੂੰ ਫੋਨ ਦੇ ਦੇਣਗੇ।
ਹਾਂਜੀ।
ਚੱਲ ਆ ਜਾ ਫਿਰ, ਚੱਲੀਏ ਆਪਾਂ ਘਰ, ਠੀਕ ਆ?
ਚਲੋ।
ਬੱਲੇ ਦੀਦੀ ਤੁਹਾਡੇ, ਜਦੋਂ ਤੁਸੀਂ ਹੁੰਦੇ ਜੇ ਮਾਸੀ ਲਾਗੇ ਉਦੋਂ ਕਰਦੇ ਜੇ ਮਾਸੀ ਵੱਲ ਦੀਆਂ ਗੱਲਾਂ, ਜਦੋਂ ਮੇਰੇ ਲਾਗੇ ਆ ਜਾਂਦੇ ਆ ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਆ। ਕੋਈ ਗੱਲ ਨਹੀਂ ਦੀਦੀ, ਹੁਣ ਮੈਨੂੰ ਤੁਹਾਡਾ ਸਾਰਿਆਂ ਦਾ ਪਤਾ ਲੱਗ ਗਿਆ ਵਾ। ਮੈਨੂੰ ਇਹ ਵੀ ਪਤਾ ਲੱਗ ਗਿਆ ਵਾ ਮੰਮੀ ਕਿੱਥੋਂ ਬੋਲਦੇ ਆ ਤੇ ਕੀ ਚਾਹੁੰਦੇ ਆ। ਹੁਣ ਨਾ ਜਦੋਂ ਵੀ ਮੈਨੂੰ ਮੌਕਾ ਮਿਲਿਆ ਨਾ, ਫੋਨ ਮੇਰੇ ਹੱਥ ਆ ਲੈਣ ਦਿਓ, ਮੈਂ ਵੀਰ ਜੀ ਨੂੰ ਫੋਨ ਕਰ ਹੀ ਦੇਣਾ ਵਾ। ਪਰ ਮੈਂ ਹੁਣ ਉਹ ਗਲਤੀ ਨਹੀਂ ਕਰਨੀ ਜਿਹੜੀ ਪਹਿਲਾਂ ਕੀਤੀ ਸੀ। ਫਿਰ ਵੇਖਨੀ ਆ ਨਾ ਭਲਾ ਤੁਸੀਂ ਮੇਰੇ ਕੋਲ ਕਿੱਦਾਂ ਪੈਸੇ ਲੈ ਲੈਂਦੇ ਜੇ। ਸਾਰਾ ਟੱਬਰ ਹੀ ਪੈਸੇ ਪੈਸੇ ਕਰਨ ਡਿਆ ਵਾ। ਪੈਸੇ ਨਾ ਮੈਂ ਤੁਹਾਨੂੰ ਦਿੱਤੇ, ਤੁਹਾਡੀਆਂ ਚਲਾਕੀਆਂ ਤੇ ਮੈਨੂੰ ਹੁਣ ਸਮਝ ਆਈਆਂ ਵਾ। ਪਹਿਲਾਂ ਕਿੰਨੇ ਪਿਆਰ ਨਾਲ ਰਹਿੰਦੇ ਸੀ, ਘਰ ਚੋਂ ਇੱਕ ਜੀ ਜਾਣ ਦੀ ਗੱਲ ਹੋਈ ਆ ਤੇ ਵੇਖਾਂ ਹਾਂ ਕਿੱਡੇ ਸਾਰੇ ਸਿਰ ਚੜ੍ਹ ਗਏ ਆ।
ਪਰਮੀਤ, ਕੀ ਕਰਨ ਲੱਗੀ ਆ?
ਕੋਈ ਨੀ, ਪਾਲਕ ਲੈਣ ਆਈ ਸੀ, ਸ਼ਲਗਮ ਬਣਾਉਣੇ ਸੀ ਤੇ।
ਅੱਛਾ।
ਹੂੰ, ਉਹ ਤੁਸੀਂ ਸਵੇਰ ਦੇ ਆਏ ਤੇ ਤੁਸੀਂ ਦੱਸਿਆ ਹੀ ਨਹੀਂ ਵੀ ਜੋਤ ਦਾ ਕੀ ਹਾਲ ਆ।
ਉਹ ਮੈਂ ਨਾ ਰਾਤੀ ਮੀਂਹ ਬੜਾ ਪਿਆ ਸੀ ਤੇ ਸਵੇਰ ਦਾ ਟਾਈਮ ਹੀ ਲੱਗਾ। ਮੈਂ ਚੱਲ ਮੈਂ ਵੇਖ ਆਉਣਾ, ਉਹ ਪਰਲੇ ਪਰਲੇ ਬੰਨੇ ਵਾਹਵਾ ਪਾਣੀ ਇਕੱਠਾ ਹੋਇਆ ਦਾ।
ਜੋਤ ਦਾ ਤੁਸੀਂ ਦੱਸਿਆ ਹੀ ਨਹੀਂ, ਠੀਕ ਠਾਕ ਆ? ਕੋਈ ਗੱਲਬਾਤ ਨਹੀਂ ਹੋਈ ਉੱਥੇ?
ਦੱਸਣਾ ਕੀ ਸੀ, ਮੈਂ ਫਿਰ ਚਲ ਗਿਆ ਸੀ ਪੈਲੀ ਵੱਲ।
ਅੱਛਾ।
ਹਾਂ, ਤੇ ਉੱਥੇ ਗੱਲਬਾਤ ਤੇ ਪਰਮੀਤ ਕੋਈ ਨਹੀਂ ਹੋਈ। ਲਵਲੀ ਗਿਆ ਸੀ ਸਾਈਡ ਤੇ ਨਾ, ਪੁੱਛਿਆ ਸੀ ਕਿੱਥੇ ਆ ਜੋਤ, ਤੇ ਮਾਸੀ ਕਹਿੰਦੀ ਕਿ ਜੋਤ ਹਵੇਲੀ ਆ।
ਹਾਂ।
ਤੇ ਲਵਲੀ ਨੇ ਜਾ ਕੇ ਗੱਲ ਕੀਤੀ ਸੀ ਜੋਤ ਨਾਲ। ਫਿਰ ਲਵਲੀ ਨੇ ਮੈਨੂੰ ਵੀ ਆ ਕੇ ਦੱਸਿਆ, ਕਹਿੰਦਾ ਭਾਜੀ ਜੋਤ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਅੱਛਾ। ਅੱਛਾ।
ਤੇ ਮੈਨੂੰ ਵੀ ਸਭ ਕੁਝ ਠੀਕ ਹੀ ਲੱਗਿਆ। ਮੇਰੇ ਸਾਹਮਣੇ ਵੀ ਮਾਸੀ ਨੇ ਵਧੀਆ ਗੱਲਾਂ ਕੀਤੀਆਂ, ਠੀਕ ਠਾਕ ਆ।
ਪੈਲੀ ਵੱਲੋਂ ਕੀ ਗੱਲ ਕਰਦੇ ਸੀ?
ਪੈਲੀ ਵੱਲੋਂ ਮੈਂ ਆਪ ਹੀ ਪੁੱਛਿਆ ਸੀ ਦਲਜੀਤ ਨੂੰ।
ਅੱਛਾ।
ਮੈਂ ਕਿਹਾ ਯਾਰ ਕੀ ਬਣਿਆ ਪਟਵਾਰੀ ਦਾ, ਤੁਸੀਂ ਕਹਿੰਦੇ ਸੀ ਨਾ ਵੀ ਰਜਿਸਟਰੀ ਕਰਵਾਉਣੀ ਆ, ਤੁਹਾਨੂੰ ਸੱਦਾਂਗੇ। ਮੈਨੂੰ ਕਹਿੰਦਾ ਸੀ ਕਿ ਭਾਜੀ ਪਟਵਾਰੀ ਅਜੇ ਬੈਠਾ ਨਹੀਂ, ਜਿੱਦਣ ਬੈਠੇਗਾ ਤੇ ਸਾਨੂੰ ਪਤਾ ਲੱਗ ਜਾਏਗਾ ਤੇ ਤੁਹਾਨੂੰ ਫੋਨ ਕਰ ਦਿਆਂਗੇ, ਤੁਸੀਂ ਆਇਓ ਜ਼ਰੂਰ ਦੋਵੇਂ ਜਣੇ।
ਅੱਛਾ। ਹਾਂ ਠੀਕ। ਠੀਕ ਹੈ।
ਹਾਂ, ਤੇ ਮੈਂ ਕਿਹਾ ਚਲੋ ਠੀਕ ਆ, ਦੱਸ ਦਿਓ ਫਿਰ ਤੁਸੀਂ। ਤੇ ਬਾਕੀ ਸਾਨੂੰ ਤੇ ਠੀਕ ਠਾਕ ਹੀ ਲੱਗਾ ਸੀ।
ਆਹੋ।
ਤੇ ਬਾਹਰ ਆ ਕੇ ਵੀ ਲਵਲੀ ਨੇ ਮੈਨੂੰ ਦੱਸਿਆ ਸੀ, ਕਹਿੰਦਾ ਭਾਜੀ ਮੈਂ ਬਾਹਰ ਜਾ ਕੇ ਜੋਤ ਨੂੰ ਪੁੱਛਿਆ, ਜੋਤ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਸਭ ਕੁਝ ਠੀਕ ਠਾਕ ਆ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ ਵੀ।
ਅੱਛਾ। ਤੁਸੀਂ ਕਹਿਣਾ ਸੀ ਨਾ ਜੋਤ ਨੂੰ ਕਿ ਫੋਨ ਕਿਉਂ ਨਹੀਂ ਚੁੱਕਦੀ ਰਹੀ।
ਉਹ ਲਵਲੀ ਨੇ ਪੁੱਛਿਆ ਸੀ, ਮਾਸੀ ਨੂੰ ਵੀ ਪੁੱਛਿਆ ਸੀ ਤੇ ਜੋਤ ਨੂੰ ਵੀ ਪੁੱਛਿਆ ਸੀ ਕਿ ਕੀ ਗੱਲ ਫੋਨ ਨਹੀਂ ਜੋਤ ਤੂੰ ਚੁੱਕਦੀ, ਤੇ ਫੋਨ ਉਹਦਾ ਖਰਾਬ ਹੋਇਆ ਦਾ ਜੋਤ ਦਾ।
ਅੱਛਾ। ਅੱਛਾ।
ਤੇ ਮਾਸੀ ਕਹਿੰਦੀ ਸੀ ਵੀ ਕੋਈ ਗੱਲ ਨਹੀਂ ਲਵਲੀ, ਤੁਸੀਂ ਮੇਰੇ ਵਾਲੇ ਫੋਨ ਤੇ ਗੱਲਬਾਤ ਕਰ ਲਿਆ ਕਰੋ।
ਠੀਕ ਹੈ।
ਹਾਂ, ਇਹ ਇੰਨੀ ਗੱਲ ਕਹੀ ਸੀ ਮਾਸੀ ਨੇ ਮੇਰੇ।
ਆਹ ਕੋਈ ਗੱਲ ਨਹੀਂ, ਮੈਂ ਵੀ ਕਰਾਂਗੀ ਫੋਨ ਉਹਨੂੰ ਹੁਣ, ਪੁੱਛਾਂਗੀ ਹਾਲ ਚਾਲ।
ਕਰੀ ਤੂੰ ਫੋਨ ਕਰਕੇ ਪੁੱਛੀ ਤੇ ਕੀ ਹਾਲ ਆ।
ਹੂੰ।
ਬਾਕੀ ਕਿਸੇ ਦਿਨ ਮੈਂ ਤੈਨੂੰ ਨਾਲ ਲੈ ਕੇ ਚੱਲਦਾ ਹਨਾ, ਆਪਾਂ ਦੋਵੇਂ ਜਣੇ ਚੱਲਦੇ ਹਾਂ।
ਹੂੰ, ਠੀਕ ਹੈ। ਆਹੋ ਚਲ ਮਿਲ ਕੇ ਆਵਾਂਗੇ, ਉਹਨਾਂ ਨਾਲ ਗੱਲਬਾਤ ਕਰ।
ਹੂੰ ਹੂੰ ਪਰਮੀਤ, ਜੇ ਫੋਨ ਕਰਨਾ ਹੋਏਗਾ ਨਾ ਤੇ ਜੋਤ ਵਾਲੇ ਫੋਨ ਤੇ ਫੋਨ ਨਾ ਕਰੀਂ, ਜਾਂ ਸੱਸ ਵਾਲੇ ਤੇ ਫੋਨ ਕਰੀਂ ਤੇ ਜਾਂ ਜਠਾਣੀ ਦੇ ਫੋਨ ਤੇ।
ਹੂੰ। ਹੂੰ ਹੂੰ। ਠੀਕ। ਆਹ ਠੀਕ ਹੈ, ਮੈਂ ਤੇ ਜਠਾਣੀ ਦੇ ਨੰਬਰ 'ਤੇ ਕਰ ਲਾਂਗੀ ਫੋਨ, ਉਹਦਾ ਨੰਬਰ ਹੈਗਾ ਮੇਰੇ ਕੋਲ।
ਆ ਇਹ ਦਲਜੀਤ ਦੀ ਘਰ ਦੀ ਤੇ।
ਹਾਂਜੀ। ਕੁੜੀ ਵਿਚਾਰੀ ਸਾਡੀ ਫਸ ਹੀ ਗਈ ਆ, ਜੇ ਪਹਿਲਾਂ ਪਤਾ ਹੁੰਦਾ ਤਾਂ ਕਿਤੇ ਹੋਰ ਹੀ ਵਿਆਹ ਕਰ ਲੈਂਦੇ।
ਹੂੰ ਹੂੰ ਆਹੋ, ਪਹਿਲੇ ਪਿੱਛੇ ਮਾਂ ਪਿਓ ਹੈ ਨਹੀਂ ਸੀ ਵਿਚਾਰੀ ਦਾ, ਤੇ ਲਵਲੀ ਨੇ ਬੜਾ ਤੰਗ ਹੋ ਕੇ ਵਿਚਾਰੇ ਨੇ ਚਲੋ ਸਾਰਾ ਪੜ੍ਹਾਇਆ ਲਿਖਾਇਆ, ਹਨਾ। ਤੇ ਹੁਣ ਫੇਰ ਲਵਲੀ ਦੇ ਸਿਰ ਤੇ ਜ਼ਿਆਦਾ ਜ਼ਿੰਮੇਵਾਰੀ ਪੈ ਗਈ ਆ। ਓਏ ਮੇਰੀ ਸੁਣੀ ਗੱਲ ਇੱਕ ਪਰਮੀਤ, ਤੂੰ ਨਾ ਲਵਲੀ ਨੂੰ ਆਪ ਫੋਨ ਕਰ ਕਿਸੇ ਦਿਨ ਕਿ ਫੋਨ ਕਰਕੇ ਨਾ ਉਹਨਾਂ ਨੂੰ ਆਪ ਹੀ ਪੁੱਛਦਾ ਪੁੱਛਦਾ ਰਿਹਾ ਕਰੇ ਵੀ ਕਿੱਦਣ ਜਾਣਾ ਅਸੀਂ ਰਜਿਸਟਰੀ ਕਰਾਉਣ। ਲਵਲੀ ਵੀ ਨਾ ਪਰਮੀਤ ਨਿਆਣਾ ਆ, ਇੱਕ ਤੇ ਘਰ ਦੀ ਜ਼ਿੰਮੇਵਾਰੀ ਉਹਤੇ ਸਿਰ ਤੇ ਪਈ ਦੀ ਆ ਪਹਿਲੇ।
ਆਹੋ।
ਤੇ ਉਧਰੋਂ ਹੁਣ ਜੋਤ ਵਾਲੀ ਵੀ ਸਾਰੀ ਜ਼ਿੰਮੇਵਾਰੀ ਪੈ ਗਈ ਉਹਦੇ ਸਿਰ ਤੇ, ਤੇ ਵਿਚਾਰੇ ਦੇ ਸਿਰ ਤੇ ਟੈਨਸ਼ਨ ਜ਼ਿਆਦਾ ਹੀ ਪਈ ਦੀ ਆ। ਲਵਲੀ ਨੇ ਨਾ ਦੋ ਤਿੰਨ ਵਾਰੀ ਪੁੱਛਿਆ, ਪਹਿਲੇ ਵੀ ਅਸੀਂ ਗਏ ਸੀ ਮੈਂ ਤੇ ਲਵਲੀ, ਉਦੋਂ ਵੀ ਪੁੱਛਿਆ ਸੀ ਲਵਲੀ ਨੇ ਸਾਈਡ ਤੇ ਕਰਕੇ ਜੋਤ ਨੂੰ।
ਅੱਛਾ।
ਤੇ ਜੋਤ ਕਹਿੰਦੀ, ਨਹੀਂ ਭਾਜੀ, ਬਿਲਕੁਲ ਠੀਕ ਠਾਕ ਆ ਇੱਥੇ।
ਆ ਚਲ ਜੇ ਜੋਤ ਕਹਿੰਦੀ ਆ ਵੀ ਠੀਕ ਆ, ਫਿਰ ਠੀਕ ਹੀ ਹੋਣਾ ਹੈ।
ਹੁਣ ਵੀ ਪੁੱਛਿਆ, ਹੁਣ ਵੀ ਇਹੋ ਗੱਲ ਕਹੀ ਆ।
ਅੱਛਾ।
ਹਾਂ।
ਹਾਂ, ਤੇ ਚਲੋ ਕੋਈ ਗੱਲ ਨਹੀਂ।
ਚਲੋ ਅਸੀਂ ਤੇ ਕਹਿੰਦੇ ਆ ਕਿ ਸਭ ਕੁਝ ਠੀਕ ਠਾਕ ਹੋਵੇ। ਤੇ ਲਵਲੀ ਨੇ ਮੈਨੂੰ ਬਾਹਰ ਆ ਕੇ ਦੱਸਿਆ ਸੀ, ਕਹਿੰਦਾ ਭਾਜੀ ਵੀ ਜੋਤ ਬਿਲਕੁਲ ਠੀਕ ਠਾਕ ਆ, ਕੋਈ ਗੱਲਬਾਤ ਨਹੀਂ ਆ, ਮੈਂ ਤੇ ਐਵੇਂ ਟੈਨਸ਼ਨ ਲੈਣ ਡਿਆ ਸੀ, ਉਹਦਾ ਫੋਨ ਖਰਾਬ ਹੋਏ ਦਾ ਸੀ।
ਹਾਂ।
ਤੇ ਬਾਕੀ ਪਰਮੀਤ, ਜਿੰਨਾ ਚਿਰ ਪੈਲੀ ਦਾ ਕੰਮ ਨਹੀਂ ਮੁੱਕਦਾ, ਠੀਕ ਆ ਨਾ, ਓਨਾ ਚਿਰ ਅਸੀਂ ਕਰ ਵੀ ਕੱਖ ਨਹੀਂ ਸਕਦੇ।
ਆਹੋ।
ਤੇ ਫੋਨ ਤੂੰ ਵੀ ਕਰ ਲਈ, ਆਪ ਫੋਨ ਕਰਕੇ ਪੁੱਛ ਲਈ ਜੋਤ ਨੂੰ, ਦੂਜੇ ਤੀਜੇ ਦਿਨ ਬਾਅਦ ਫੋਨ ਫਾਨ ਕਰਦੇ ਰਿਹਾ ਕਰੋ।
ਠੀਕ।
ਕੀ ਹਾਲ ਆ, ਠੀਕ ਨੀ?
ਹਾਂ।
ਤੇ ਐਵੇਂ ਵਾਧੂ ਦੀ ਟੈਨਸ਼ਨ ਲੈਣ ਦੀ ਕੀ ਲੋੜ ਆ?
ਆਹ ਚਲ ਰੱਬ ਕਰੇ ਸਭ ਕੁਝ ਠੀਕ ਹੀ ਹੋਏ।
ਹਾਂ।
ਤੇ ਮਗਰ ਫੇਰਾ ਰੱਖਿਓ ਉਦਾਂ, ਲਵਲੀ ਨੂੰ ਕਿਹਾ ਮਗਰ ਫੇਰਾ ਮਾਰਦੇ ਰਹੋ ਜੋਤ ਮਗਰ।
ਕੋਈ ਨਹੀਂ, ਮੈਂ ਕਹਿਣਾ ਲਵਲੀ ਨੂੰ, ਕਰਦਾ ਮੈਂ ਫੋਨ, ਗੱਲ ਕਰਨਾ ਲਵਲੀ ਨਾਲ। ਚਲੋ ਕੀ ਕਰਨਾ, ਜੇ ਕੁੜੀ ਤੇ ਟਾਈਮ ਮਾੜਾ ਆ ਹੀ ਗਿਆ ਤੇ ਹੁਣ ਪਰਮੀਤ ਸਾਥ ਤਾਂ ਦੇਣਾ ਹੀ ਪੈਣਾ ਹਨਾ। ਕਹਿਣ ਡੇ ਦੇ ਸੀ ਫੋਨ ਕਰਾਂਗੇ ਤੇ ਸਾਰੇ ਕੰਮ ਸਾਨੂੰ ਵਿੱਚ ਲੈ ਕੇ ਕਰਨ ਡੇ ਆ ਅਗਲੇ। ਤੇ ਚੱਲ ਆ, ਨਾਲੇ ਟਾਈਮ ਬੜਾ ਹੋ ਗਿਆ ਈ, ਬਾਲਟੀਆਂ ਲਿਆ ਤੂੰ, ਧਾਰ ਕੱਢ ਲਈਏ। ਠੀਕ ਆ, ਬਾਕੀ ਮੈਂ ਲਵਲੀ ਨੂੰ ਕਰਦਾ ਫੋਨ।
ਚਲੋ ਠੀਕ।